Khabar Bhawanigarh ਤੋਂ ਹੈ, ਜਿੱਥੇ ਤਹਿਸੀਲ ਵਿੱਚ ਰਜਿਸਟਰੀਆਂ ਕਰਾਉਣ ਆਏ ਲੋਕ ਬੇਹੱਦ ਪਰੇਸ਼ਾਨ ਦਿਖਾਈ ਦਿੱਤੇ ਅਤੇ ਦੇਰ ਸ਼ਾਮ ਤਹਿਸੀਲਦਾਰ ਵੱਲੋਂ ਨਾ ਸਮਾਂ ਦਿੱਤੇ ਜਾਣ ਤੇ ਉਹਨਾਂ ਨੇ ਸਰਕਾਰ ਅਤੇ ਤਹਿਸੀਲਦਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਸਵੇਰ ਤੋਂ ਹੀ ਤਹਿਸੀਲ ਵਿੱਚ ਆਏ ਹੋਏ ਹਨ, ਪਰ ਉਹਨਾਂ ਨੂੰ ਤਹਿਸੀਲਦਾਰ ਵੱਲੋਂ ਸਮਾਂ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦੇ ਉਹ ਬੇਹੱਦ ਪਰੇਸ਼ਾਨ ਹਨ ਅਤੇ ਹੁਣ ਸ਼ਾਮ ਸਮੇਂ ਅੱਕ ਕੇ ਸਰਕਾਰ ਅਤੇ ਤਹਿਸੀਲਦਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਦਾ ਦਾਅਵਾ ਸੀ ਕਿ ਅਫਸਰ ਸਰਕਾਰੀ ਦਫ਼ਤਰਾਂ ਵਿੱਚ ਮਿਲਣਗੇ ਅਤੇ ਘਰ ਘਰ ਆ ਕੇ ਉਹਨਾਂ ਦੇ ਕੰਮ ਹੱਲ ਕਰਨਗੇ, ਪਰ ਘਰ ਘਰ ਆਉਣਾ ਤਾਂ ਦੂਰ, ਦਫ਼ਤਰਾਂ ਵਿੱਚ ਵੀ ਸਰਕਾਰੀ ਮੁਲਾਜ਼ਮ ਦਿਖਾਈ ਨਹੀਂ ਦਿੰਦੇ, ਜਿਸ ਦੇ ਰੋਸ ਵਜੋਂ ਉਹ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਨ।
ਇਹ ਵੀਰ ਜੀ ਦੇਖੋ, ਹੁਣ ਤਕਰੀਬਨ ਸ਼ਾਮ ਦੇ ਜਿਹੜੇ ਹੈਗੇ ਨੇ ਜੀ 7 ਵੱਜਣ ਤੇ ਆ ਗਏ, 6:35 ਮਿੰਟ ਹੋ ਚੁੱਕੇ ਨੇ। ਪਰ ਜਿਹੜਾ ਸਾਡੇ ਭਵਾਨੀਗੜ੍ਹ ਦਾ ਤਹਿਸੀਲਦਾਰ ਹੈ ਜੀ, ਉਹ ਸਵੇਰ ਤੋਂ ਲੋਕ ਇੱਥੇ 80-80 ਸਾਲ ਦੇ ਬਜ਼ੁਰਗ ਮਾਈਆਂ ਬੈਠੀਆਂ ਨੇਗੀਆਂ ਰਜਿਸਟਰੀ ਕਰਵਾਉਣ ਵਾਸਤੇ। ਕਿਸੇ ਦੀ ਰਜਿਸਟਰੀ ਆ, ਕਿਸੇ ਦੀ ਪਾਵਰ ਆਫ ਅਟਾਰਨੀ ਆ, ਵੱਖ-ਵੱਖ ਤਰ੍ਹਾਂ ਦੇ ਕੰਮ ਲੈ ਕੇ ਲੋਕ ਆਏ ਨੇਗੇ। ਪਰ ਤਹਿਸੀਲਦਾਰ ਸਾਹਿਬ ਨੂੰ ਜਦੋਂ ਤੋਂ ਸਵੇਰ ਤੋਂ ਫੋਨ ਤੇ ਗੱਲ ਹੁੰਦੀ ਆ ਤਾਂ 10 ਮਿੰਟ 10 ਮਿੰਟ ਦਾ ਲਾਰਾ ਲੱਗ ਰਿਹਾ ਹੈਗਾ। 10 ਵਜੇ ਤੋਂ 10 ਮਿੰਟ ਦਾ ਲਾਰਾ ਲੱਗ ਰਿਹਾ, ਹੁਣ ਤੱਕ ਉਹਨਾਂ ਦੇ 10 ਨਹੀਂ ਵੱਜੇ ਹੈਗੇ। ਸਾਡੀ 15 ਮਿੰਟ ਪਹਿਲਾਂ ਵੀ ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ 10 ਮਿੰਟਾਂ 'ਚ ਆ ਗਿਆ। ਸਵੇਰ ਦੇ 10 ਵਜੇ ਤੋਂ ਉਹ 10 ਮਿੰਟ 10 ਮਿੰਟ ਦਾ ਲਾਰਾ ਲਾ ਰਹੇ ਨੇਗੇ, ਜਦ ਕਿ ਸਾਡੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਈ ਸੀ ਵੀ ਤਹਿਸੀਲਦਾਰ ਜਿਹੜੇ ਨੇਗੇ, ਡੀਸੀ ਜਿਹੜੇ ਨੇਗੇ, ਉਹ ਪਿੰਡਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਤੁਹਾਡੇ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਰਜਿਸਟਰੀਆਂ ਕਰਨਗੇ, ਤੁਹਾਡੇ ਲੋੜੀਂਦੇ ਕੰਮ ਜਿਹੜੇ ਨੇ ਤੁਹਾਡੇ ਘਰੇ ਬੈਠਿਆਂ ਦੇ ਹੋਣਗੇ। ਪਰ ਸਾਡੇ ਪੰਜਾਬ ਦੇ ਲੋਕਾਂ ਦੀ ਬਦਕਿਸਮਤੀ ਆ ਵੀ ਜਿਹੜੇ ਇੱਥੇ ਦਫ਼ਤਰ ਬਣੇ ਹੋਏ ਨੇ ਤਹਿਸੀਲਦਾਰ ਦਫ਼ਤਰ, ਜਿੱਥੇ ਕਿ ਕੰਮ ਹੋਣਾ ਹੈਗਾ ਉੱਥੇ ਵੀ ਕੰਮ ਨਹੀਂ ਹੋ ਰਹੇ। ਉੱਥੇ ਅੱਜ ਜਿਹੜਾ ਨਾਇਬ ਤਹਿਸੀਲਦਾਰ ਆਸ਼ੂ ਪ੍ਰਭਾਸ ਜੋਸ਼ੀ ਸੀ, ਉਹ ਸਵੇਰ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਆਪਦੇ ਰੂਮ ਦੇ ਵਿੱਚ ਏਸੀ ਦੀ ਠੰਡੀ ਹਵਾ ਖਾ ਕੇ ਇੱਥੋਂ ਮੁੜ ਕੇ ਚਲਿਆ ਗਿਆ, ਜਦ ਕਿ ਆਹ 80-80 ਸਾਲ ਦੇ ਬਜ਼ੁਰਗ ਆਹ ਮਾਈਆਂ ਪਿੱਛੇ ਖੜੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ, ਕਿਸੇ ਦਾ ਬੱਚਾ ਨਾਲ ਆ, ਕਿਸੇ ਦਾ ਬੱਚਾ ਘਰੇ ਬੈਠਾ ਹੈਗਾ।
ਇਹ ਕੰਮ ਹੋਣੇ ਚਾਹੀਦੇ ਸੀ। ਕਿੱਥੇ ਦਾ ਕਹਿੰਦੇ ਨੇ ਘਰਾਂ 'ਚ ਜਾ ਕੇ ਹੋਣਗੇ, ਕਿਹੜੇ ਘਰ? ਇੱਥੇ ਦਾ ਦਫ਼ਤਰ 'ਚ ਆ ਕੇ ਨਹੀਂ ਹੋ ਰਹੇ ਕੰਮ ਸਾਡੇ।
ਓਕੇ ਭਾਈ, ਤੁਹਾਡਾ?
ਗੁਰਮੀਤ ਕੌਰ ਆ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਉਰੇ ਭਵਾਨੀਗੜ੍ਹ ਨੌ ਕਲਾਂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ? ਕੀ ਕੰਮ ਆਏ ਸੀ ਤੁਸੀਂ?
ਅਸੀਂ 10 ਵਜੇ ਦੇ ਬੈਠੇ ਹਾਂ ਵੀਰ ਜੀ।
ਕੀ ਕੰਮ ਸੀਗਾ ਤੁਹਾਡਾ?
ਸਾਡਾ ਰਜਿਸਟਰੀ ਦਾ ਕੰਮ ਸੀ।
ਕੀ ਕੰਮ ਹੋਇਆ ਨਹੀਂ ਤੁਹਾਡਾ?
ਨਾ, ਹੋਇਆ ਨਹੀਂ ਵੀਰ ਜੀ।
ਤੁਹਾਨੂੰ ਇਹਨਾਂ ਦਫ਼ਤਰਾਂ ਵੱਲੋਂ ਕੀ ਕਿਹਾ ਗਿਆ?
ਦਫ਼ਤਰ ਵੱਲੋਂ ਇਹੀ ਗੱਲ ਕਹਿੰਦੇ ਵੀ ਅਸੀਂ ਆਉਣੇ ਆ 10 ਮਿੰਟਾਂ ਨੂੰ ਜੀ, ਆਉਣੇ ਆ, ਆਉਣੇ ਆ। ਅਸੀਂ ਤੜਕੇ ਦੇ ਰੋਟੀ ਪਾਣੀ ਕੁਛ ਨਹੀਂ ਖਾਇਆ, ਐਵੇਂ ਬੈਠੇ ਤੜਕੇ ਦੇ ਭੁੱਖਣ ਭਾਣੇ ਬੈਠੇ ਹਾਂ। ਘਰੇ ਕੰਮ ਵੀ ਸਾਰਾ ਐਂ ਖਰਾਬ ਹੋ ਰਿਹਾ, ਨਾ ਘਰੇ ਕੋਈ ਬੱਚਾ ਤੇ ਵੀ ਕੰਮ ਕਰ ਲਾਂ। ਤੜਕੇ ਦੇ ਬੈਠੇ 10 ਮਿੰਟ ਆਉਣੇ 10 ਮਿੰਟ। ਹੁਣ ਵੀ ਅਸੀਂ ਜਾਣ ਲੱਗੇ ਤੇ ਘਰ ਨੂੰ ਕਹਿੰਦੇ ਵੀ 10 ਮਿੰਟਾਂ ਨੂੰ ਆ ਰਹੇ, 10 ਮਿੰਟ ਹੋ ਰਹੇ ਨੇ।
ਸਮੱਸਿਆ ਤੇ 10 ਵਜੇ ਦੇ ਆਏ ਸਵੇਰ ਦੇ।
ਹੂੰ
ਜਦੋਂ ਵੀ ਅਸੀਂ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਦੇ ਆਂਗੇ, ਕਹਿੰਦੇ 10 ਮਿੰਟ ਚ ਆਏ ਅਸੀਂ।
ਹੂੰ
ਤੇ ਤੁਸੀਂ ਐਂ ਲਾ ਲਓ ਵੀ ਅਸੀਂ ਤੜਕੇ ਦੇ ਲਾਰੇ ਲਾਰੀ ਸੁਣ ਰਹੇ ਉਹਨਾਂ ਦੀ।
ਕਿੰਨੇ ਵਾਰੀ ਫੋਨ ਕੀਤਾ ਤੁਸੀਂ ਤਹਿਸੀਲਦਾਰ ਸਾਹਿਬ ਨੂੰ ਸਵੇਰ ਦਾ?
ਅਸੀਂ ਤਾਂ ਇੱਕ ਵਾਰ ਕੀਤਾ ਹੈਗਾ, ਬਾਕੀ ਹੋਰ ਜਿਹੜੇ ਮੁਲਾਜ਼ਮ ਤੇ ਉਹਨਾਂ ਨੂੰ ਮਿਲਦੇ ਤੇ ਉਹ ਵੀ ਇਹੀ ਕਹਿੰਦੇ ਬਸ 10 ਮਿੰਟ ਤੱਕ ਆਏ ਜੀ, 10 ਮਿੰਟ ਤੱਕ ਆਏ।
ਹੂੰ
ਅਸੀਂ ਫੋਨ ਕਰਕੇ ਹਟਿਆ ਹੁਣੇ।
ਹੂੰ
ਅਸੀਂ ਉਧਰ ਦੂਜੇ ਤਹਿਸੀਲਦਾਰ ਸਾਹਿਬ ਨੂੰ ਮਿਲੇ ਤੇ ਗਏ, ਉਹਨਾਂ ਨੂੰ ਆਖਿਆ, ਉਹ ਕਹਿੰਦੇ ਮੇਰੀ ਡਿਊਟੀ ਨਹੀਂ ਹੈਗੀ ਅੱਜ, ਵੀ ਮੈਂ ਤਾਂ ਕਰ ਨਹੀਂ ਸਕਦਾ ਹੈਗਾ।
ਹੂੰ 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 ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਉਹਨਾਂ ਸਾਨੂੰ ਸਾਫ਼ ਜਵਾਬ ਦਿੱਤਾ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਖੱਜਲ ਖੁਆਰੀ ਆ, ਲੋਕਾਂ ਦੀ ਖੱਜਲ ਖੁਆਰੀ ਆ, ਉਹ ਬੰਦ ਕੀਤੀ ਜਾਵੇ ਤੇ ਟਾਈਮ ਸਿਰ ਕੰਮ ਹੋਣ, ਸਾਡੇ ਦਫ਼ਤਰਾਂ ਦੇ ਵਿੱਚ ਕੰਮ ਹੋ ਜਾਣ।
ਹੂੰ ਹੂੰ ਪਰ ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਦਫ਼ਤਰਾਂ ਦੇ ਕੰਮ ਵੀ ਘਰਾਂ ਜਾ ਕੇ ਵੀ ਹੋ ਸਕਦੇ ਨੇ।
ਉਹ ਤਾਂ ਬਹੁਤ ਬੜੀਆਂ ਗੱਲਾਂ ਨੇ ਜੀ।
ਹੂੰ
ਅਸੀਂ ਤਾਂ ਇਹੀ ਕਹਿੰਦੇ ਹਾਂ ਦਫ਼ਤਰਾਂ ਦੇ ਵਿੱਚ ਹੀ ਹੋ ਜਾਣ, ਘਰਾਂ ਵਾਲੇ ਤਾਂ ਬਹੁਤ ਵੱਡੀਆਂ ਗੱਲਾਂ, ਘਰਾਂ ਵਾਲੇ ਤਾਂ ਕਰ ਨਹੀਂ ਸਕਦੇ ਹੈਗੇ ਇਹ, ਨਾ ਹੋ ਸਕਣ ਇਹ।
ਹੂੰ ਹੂੰ।